ਪੁਲਿਸ ਨਾਲ ਸੰਬੰਧਿਤ ਬਹੁਤ ਸਾਰੀਆਂ ਚੇਂਜਸ, ਪੁਲਿਸ ਨਾਲ ਸੰਬੰਧਿਤ ਬਹੁਤ ਸਾਰੇ ਰਿਫਾਰਮਸ ਜਿਹੜੇ ਨੇ, ਉਹ ਲਾਗੂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜਾ ਇੱਕ ਕਲੰਕ ਜਿਹੜਾ ਡਰੱਗਸ ਦਾ, ਉਹਦੇ ਬਾਰੇ ਮੈਂ ਥੋੜਾ ਡਿਟੇਲ ਚ ਤੁਹਾਨੂੰ ਦੱਸ ਦਿੰਦਾ, ਕਿਉਂਕਿ ਇਲੈਕਸ਼ਨ ਦੌਰਾਨ ਪੂਰੇ ਦੇਸ਼ 'ਚ ਕੈਸ਼ ਜਾਂ ਫਿਰ ਨਸ਼ੇ ਜਿਹੜੇ ਟਰੈਵਲ ਕਰਦੇ ਨੇ ਇੱਕ ਥਾਂ ਤੋਂ ਦੂਜੀ ਥਾਂ ਤੱਕ। ਪੰਜਾਬ ਦੇ ਵਿੱਚ ਵੀ ਬਹੁਤ ਸਾਰਾ ਕੈਸ਼ ਤੇ ਡਰੱਗਸ ਵਗੈਰਾ ਫੜੇ ਗਏ ਇਲੈਕਸ਼ਨ ਦੌਰਾਨ, ਤੇ ਕਈ ਫੜੇ ਗਏ, ਕਈਆਂ ਦੇ ਕਲੂ ਮਿਲ ਗਏ ਕਿ ਆਇਆ ਕਿੱਥੋਂ ਸੀ ਇਹ, ਕਿਹਦੀ ਗੱਡੀ ਸੀ, ਕਿੱਥੋਂ ਲੋਡ ਹੋਇਆ, ਕਿੱਥੇ ਪਹੁੰਚਣਾ ਸੀ, ਕੌਣ ਭੇਜਦਾ ਹੈ, ਕਿਹਦੇ ਕੋਲੇ ਜਾਣਾ ਹੈ। ਤਾਂ ਸਾਰਾ ਅਸੀਂ ਡਿਟੇਲ ਉਹਦਾ ਬਣਾ ਲਿਆ। ਤੇ ਜਿਸ ਦਿਨ ਕੋਡ ਖਤਮ ਹੋਇਆ, ਉਸੇ ਦਿਨ ਮੈਂ ਡੀਜੀਪੀ ਸਾਹਿਬ ਨੂੰ ਬੁਲਾਇਆ ਕਿ ਆਪਣੇ ਕੋਲੇ ਆਹ ਕਲੂ ਮਿਲ ਗਏ, ਆਪਣੇ ਲਈ ਹੁਣ ਇਹ ਫਰਜ਼ ਵੀ ਹੈ ਤੇ ਜ਼ਿੰਮੇਵਾਰੀ ਵੀ ਹੈ ਕਿ ਆਪਾਂ ਇਹਨੂੰ ਹੁਣ ਇਸ ਕਲੰਕ ਨੂੰ ਧੋ ਸਕਦੇ ਹਾਂ। ਸੋ ਪਹਿਲਾ ਸੀਗਾ ਕਿ ਪੁਲਿਸ ਆਪਦੇ ਥਾਣਿਆਂ ਦੇ ਵਿੱਚ ਹੀ ਬਹੁਤ ਸਾਰੇ ਹੌਲਦਾਰਾਂ ਤੇ, ਮੁਨਸ਼ੀਆਂ ਤੇ, ਥਾਣੇਦਾਰਾਂ ਤੇ ਇਲਜ਼ਾਮ ਲੱਗਦਾ ਕਿ ਉਹ 10-10 ਸਾਲ ਤੋਂ, 15-15 ਸਾਲ ਤੋਂ ਉਹਨਾਂ ਥਾਣਿਆਂ 'ਚ ਹੀ ਨੇ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਹੀ ਨੇ। ਲੋਕ ਕਹਿੰਦੇ ਵੀ ਅਸੀਂ ਸਰਕਾਰ ਦਾ ਸਾਥ ਦੇ ਰਹੇ ਹਾਂ, ਅਸੀਂ ਨਸ਼ਾ ਵੇਚਣ ਵਾਲਾ ਜਿਹੜਾ ਸਾਡੇ ਪਿੰਡ ਆਉਂਦਾ ਉਹਨੂੰ ਫੜ ਲਿਆ, ਫੜ ਕੇ ਉਹਨੂੰ ਕਾਨੂੰਨ ਨੂੰ ਹੱਥ 'ਚ ਲੈਣ ਦੀ ਬਜਾਏ ਕਾਨੂੰਨ ਦੇ ਹਵਾਲੇ ਕਰਿਆ ਏ, ਥਾਣੇ ਫੜਾਇਆ ਏ। ਪਰ ਕਿਉਂਕਿ ਨੈਕਸਸ ਚੱਲ ਰਿਹਾ ਛੋਟੇ ਪੱਧਰ ਤੇ, ਬਿਲਕੁਲ ਮੁਨਸ਼ੀ ਪੱਧਰ ਤੇ, ਜਿਹੜੇ ਫੜਾ ਕੇ ਆਏ ਸੀ ਲੋਕ ਉਹ ਬਾਅਦ ਚ ਪਹੁੰਚੇ ਪਿੰਡ, ਜਿਹਨੂੰ ਫੜਾ ਕੇ ਆਏ ਸੀ ਉਹ ਪਹਿਲਾਂ ਘਰੇ ਫਿਰਦਾ ਸੀ ਪਿੰਡ ਆਪਣੇ, ਕਿਉਂਕਿ ਕੋਈ ਨਾ ਕੋਈ ਬਹਾਨਾ ਬਣਾ ਕੇ ਕਾਨੂੰਨ ਆ ਨਹੀਂ ਸਾਨੂੰ ਅਲਾਉ ਕਰਦਾ ਜੀ, ਇਹਦੇ ਚ ਆਈ ਥਾਣਿਓਂ ਜ਼ਮਾਨਤ ਹੋ ਜਾਂਦੀ ਹੈ ਜੀ, ਇਹ ਚ ਐਂ ਹੋ ਜਾਂਦਾ, ਇਦਾਂ ਦਾ ਕਰਕੇ ਕਿਤੇ ਨਾ ਕਿਤੇ ਫੇਵਰਿਜ਼ਮ ਚੱਲ ਰਿਹਾ ਸੀ। ਸੋ ਮੈਂ ਡੀਜੀਪੀ ਸਾਹਿਬ ਨੂੰ ਕਿਹਾ ਕਿ ਇਮੀਡੀਏਟਲੀ, ਬਿਲਕੁਲ ਤੁਰੰਤ ਪ੍ਰਭਾਵ ਤੇ ਵੱਡੇ ਪੱਧਰ ਤੇ ਥੱਲੇ ਵਾਲੇ ਮੁਨਸ਼ੀ, ਥਾਣੇਦਾਰ, ਹੌਲਦਾਰ ਲੈਵਲ ਤੇ ਵੱਡੇ ਪੱਧਰ ਤੇ ਬਦਲੀਆਂ ਕਰੋ, ਤੇ ਬਦਲੀਆਂ ਵੀ ਡਿਵੀਜ਼ਨ ਕ੍ਰਾਸ ਕਰਕੇ ਕਰੋ। ਇਹ ਨਾ ਹੋਵੇ ਆਪਾਂ ਪੰਜ ਥਾਣੇ ਛੱਡ ਕੇ ਕਿਤੇ ਹੋਰ ਲਾਤਾ, ਉਹ ਫੇਰ ਚਲਾਈ ਜਾਂਦਾ ਕੰਮ ਆਪਣਾ ਉੱਥੋਂ ਹੀ। ਤਾਂ ਮੈਂ ਡੀਜੀਪੀ ਸਾਹਿਬ ਨੂੰ ਇੱਕ ਮਿੰਟ ਲਈ ਕਹੂੰਗਾ ਕਿ ਕਿੰਨੀਆਂ ਕੁ ਬਦਲੀਆਂ ਤੁਸੀਂ ਪਿਛਲੇ 2-3 ਦਿਨਾਂ 'ਚ ਇਸ ਲੈਵਲ ਤੇ ਕੀਤੀਆਂ?
ਸਰ, 10,000 ਤੋਂ ਉੱਤੇ ਬਦਲੀਆਂ।
10,000 ਤੋਂ ਉੱਤੇ ਬਦਲੀਆਂ ਹੋ ਗਈਆਂ। ਜਿਹੜੀ ਇੱਕ punjab ਸਰਕਾਰ ਦੀ ਟਰਾਂਸਫਰ ਪਾਲਿਸੀ ਸੀਗੀ, ਉਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਤੇ ਅਦਰਵਾਈਜ਼ punjab police ਰੂਲ ਦੇ ਵਿੱਚ ਪ੍ਰੈਸਕ੍ਰਿਪਸ਼ਨ ਹੈ ਕਿ ਰੋਟੇਸ਼ਨ ਆਫ ਡਿਊਟੀਆਂ, ਸੋ ਉਸ ਦੇ ਅੰਤਰਗਤ ਇੱਕ ਮੈਸਿਵ ਐਡਮਿਨਿਸਟ੍ਰੇਟਿਵ ਰੀਸ਼ਫਲ ਕੀਤਾ ਜਾ ਰਿਹਾ ਹੈ ਕਿ ਸਾਡੇ ਸਾਰੇ ਜਿਹੜੇ ਕਟਿੰਗ ਐਜ ਦੇ ਮੁਲਾਜ਼ਮ ਹੈਗੇ, ਉਹਨਾਂ ਨੂੰ ਡਿਫਰੈਂਟ ਪਲੇਸਿਸ ਤੇ ਡਿਊਟੀ ਦਿੱਤੀ ਜਾਵੇ। ਲਾਸਟ ਜਦੋਂ ਸੀਐਮ ਸਾਹਿਬ ਦੀ ਹਦਾਇਤਾਂ ਮਿਲੀਆਂ, ਉਸ ਤੋਂ ਬਾਅਦ ਲਾਸਟ 3 ਡੇਜ਼ ਤੋਂ ਐਕਸਰਸਾਈਜ਼ ਹਾਲੇ ਔਨਗੋਇੰਗ ਹੈ। From constable upwards, all ranks are being covered.
ਤੇ ਉਸ ਤੋਂ ਬਾਅਦ ਇੱਕ ਬਹੁਤ ਇਸੇ ਨਾਲ ਸੰਬੰਧਿਤ ਹੀ ਇੱਕ ਬੜਾ ਸਖਤ ਫੈਸਲਾ ਲਿਆ ਗਿਆ ਹੈ ਕਿ ਜੇ ਕੋਈ ਪੁਲਿਸ ਵਾਲਾ ਇਨਵੋਲਵ ਹੁੰਦਾ ਉਹ ਚ, ਬਲੈਕ ਸ਼ੀਪ ਕਹਿ ਲਓ ਆਪਾਂ, ਕਿ ਜੇ ਕੋਈ ਪੁਲਿਸ ਵਾਲਾ ਨਸ਼ੇ ਦੇ ਵਿੱਚ ਇਨਵੋਲਵ ਹੈ, ਨਸ਼ਾ ਵੇਚਣ 'ਚ ਜਾਂ ਵਿਕਾਉਣ 'ਚ, ਇਹ ਤਾਂ ਫਿਰ ਇੱਕ ਮਤਲਬ ਬਹੁਤ ਵੱਡੇ ਪਾਪ ਦੇ ਤੌਰ ਤੇ ਗਿਣਿਆ ਜਾਊਗਾ ਕਿ ਤੂੰ ਵਰਦੀ ਵੀ ਪਾਈ ਹੋਈ ਹੈ ਉਹ ਕਿ ਜਿਹੜੀ ਸਮਾਜ ਨੂੰ ਸੁਧਾਰਨ ਵਾਸਤੇ ਹੈ ਤੇ ਤੂੰ ਸਮਾਜ ਨੂੰ ਵਿਗਾੜ ਰਿਹਾ, ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ, ਨਾਲ ਦੀ ਨਾਲ ਡਿਸਮਿਸ ਤੇ ਨਾਲ ਦੀ ਨਾਲ ਉਹ ਤੋਂ ਵਰਦੀ ਲਹਾ ਕੇ ਉਹ ਤੋਂ ਪਤਾ ਕਰਨਾ ਕਿ ਕਿੰਨੇ ਕੁ ਚਿਰ ਤੋਂ ਕੰਮ ਚੱਲ ਰਿਹਾ ਸੀ ਤੇ ਕੌਣ ਕਰਵਾ ਰਿਹਾ ਸੀ। ਤੇ ਬਾਕੀ ਓਵਰਆਲ ਜਿਹੜਾ ਵੀ ਕੋਈ ਸਮਗਲਰ ਕੋਈ ਫੜਿਆ ਜਾਂਦਾ ਹੈ, ਉਹਦੇ ਕੋਲੋਂ ਬਰਾਮਦ ਹੋ ਜਾਂਦੀ ਹੈ ਡਰੱਗ, ਤਾਂ ਪੁਲਿਸ ਕੋਲੇ ਅਧਿਕਾਰ ਨੇ ਤੇ ਜੇ ਕੋਈ ਕਾਨੂੰਨ ਨੂੰ ਬਦਲਣਾ ਪਿਆ ਤਾਂ ਬਦਲ ਵੀ ਦੇਵਾਂਗੇ ਕੈਬਨਿਟ 'ਚ ਲਿਆ ਕੇ, ਅਗਲੀ ਕੈਬਨਿਟ 'ਚ ਨੋਟੀਫਿਕੇਸ਼ਨ ਲਿਆ ਕੇ, ਵਿਧਾਨ ਸਭਾ 'ਚ ਲਿਆ ਕੇ। ਤਾਂ ਉਹਦੀ ਜਿਸ ਦਿਨ ਉਹ ਫੜਿਆ ਗਿਆ, ਉਹਦੇ ਵਿਦਇਨ ਅ ਵੀਕ ਪ੍ਰਾਪਰਟੀ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਊਗੀ।
ਜੀ,
ਉਹਦੇ ਪ੍ਰਾਪਰਟੀ ਦੇ ਉੱਤੇ ਨੋਟਿਸ ਚਿਪਕਾ ਦਿੱਤਾ ਜਾਊਗਾ, ਉੱਥੇ ਬੋਰਡ ਲਾ ਦਿੱਤਾ ਜਾਊਗਾ, ਪਬਲਿਕ ਨੂੰ ਦੱਸ ਦਿੱਤਾ ਜਾਊਗਾ ਜਿਸ ਕਿਸਮ ਦੀ ਵੀ ਪ੍ਰਾਪਰਟੀ ਹੈ ਕਿ ਇਹ ਜ਼ਮੀਨ ਜਿਹੜੀ ਹੈ ਇਹ ਅਟੈਚ ਕੀਤੀ ਹੋਈ ਹੈ, ਇਸ ਕਰਕੇ ਜੇ ਕੋਈ ਤੁਹਾਨੂੰ ਇਸ ਜ਼ਮੀਨ ਨੂੰ ਠੇਕੇ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਸ਼ੋਰੂਮ ਹੈ ਉਹਨੂੰ ਕਿਰਾਏ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਮੈਰਿਜ ਪੈਲਸ ਹੈ ਉਹਦੇ ਤੇ ਕੋਈ ਬੁਕਿੰਗ ਕਰ ਰਿਹਾ, ਤਾਂ ਤੁਸੀਂ ਇਹ ਨਾ ਕਰੋ, ਕਿਉਂਕਿ ਇਹ ਪ੍ਰਾਪਰਟੀ ਜਿਹੜੀ ਹੈ ਇਹ ਕਾਲੀ ਕਮਾਈ ਹੈ, ਕਾਲੀ ਕਮਾਈ ਨਾਲ ਬਣੀ ਹੋਈ ਹੈ, ਇਸ ਕਰਕੇ ਇਹਨੂੰ ਅਟੈਚ ਕੀਤਾ ਜਾਂਦਾ। ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ ਉਹਦੀ ਪ੍ਰਾਪਰਟੀ ਅਟੈਚ ਕਰਾਂਗੇ। ਬਾਕੀ ਕੇਸ ਚੱਲਦਾ ਰਹੂਗਾ, ਬਾਕੀ ਐਨਡੀਪੀਐਸ ਦਾ ਜੋ ਵੀ ਕੇਸ ਹੈ ਉਹ ਚੱਲਦਾ ਰਹੂਗਾ, ਪਰ ਪਹਿਲਾਂ ਪ੍ਰਾਪਰਟੀ। ਜਿਹਨੇ ਲੋਕਾਂ ਦੇ ਘਰ ਉਜਾੜੇ ਨੇ ਉਹਦਾ ਆਪਣਾ ਘਰ ਵੀ ਵਸਦਾ ਰਹਿਣਾ ਚਾਹੀਦਾ। ਫਿਰ ਇਹ ਅੱਜ ਫੈਸਲਾ ਸਖਤਾਈ ਨਾਲ ਲਾਗੂ ਕਰਨ ਦੀ ਗੱਲ ਹੋਈ ਹੈ। ਨਾਲ ਪੁਲਿਸ ਦੀ ਨਫਰੀ ਵਧਾਉਣੀ ਹੈ, ਕਿਉਂਕਿ 2002 ਚ ਵੀ ਜੇ ਗੱਲ ਕਰੀਏ ਨਾ ਤਾਂ ਵੀ 80 81 ਹਜ਼ਾਰ ਸੀ, ਅੱਜ ਵੀ 80 81 ਹਜ਼ਾਰ। ਹੈਰਾਨ ਹੋ ਜਾਓਗੇ ਤੁਸੀਂ, 23 ਸਾਲਾਂ ਬਾਅਦ ਵੀ ਓਨੀ ਹੀ ਨਫਰੀ ਹੈ, 80 ਤੋਂ 81 ਹਜ਼ਾਰ। ਤਾਂ ਹੁਣ punjab police ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰਿਕਮੈਂਡੇਸ਼ਨ ਕੀਤੀ ਗਈ ਹੈ। ਦਾ 10,000 ਕਰੇ।
ਜੀ ਸਰ ਨੇ 10,000 ਦਾ।
10,000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ, ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨਾ ਹੀ ਕਰਨਾ। ਨਵੀਆਂ ਭਰਤੀਆਂ, ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ। ਆਲਰੇਡੀ ਤੁਸੀਂ ਟਰੈਵਲ ਕਰਦੇ ਹੋਵੋਗੇ punjab 'ਚ ਜਿੱਥੇ ਵੀ, ਸਭ ਤੋਂ ਵਧੀਆ ਗੱਡੀਆਂ, ਸਭ ਤੋਂ ਲੇਟੈਸਟ ਗੱਡੀਆਂ punjab police ਕੋਲੇ ਨੇ। ਸੜਕਾਂ ਤੇ ਜਿਹੜੀਆਂ ਖੜੀਆਂ ਨੇ, ਚਾਹੇ ਉਹ ਐਸਐਸਐਫ ਵਾਲੀਆਂ ਨੇ, ਚਾਹੇ ਉਹ ਐਸਐਚਓ ਵਾਲੀਆਂ ਜਿਹੜੀਆਂ ਸਕਾਰਪੀਓ ਗੱਡੀਆਂ ਨੇ, ਲੇਟੈਸਟ ਗੱਡੀਆਂ punjab police ਕੋਲ ਨੇ, ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ, ਜਿਨ੍ਹਾਂ ਨੇ ਫੜਨਾ ਹੈ, ਉਹਨਾਂ ਕੋਲੇ ਲੇਟੈਸਟ ਚਾਹੀਦੀਆਂ। ਇਹ ਨਾ ਹੋਵੇ ਕਿ ਉੱਪਰੋਂ ਸ਼ੁਰੂ ਕਰ ਲਓ, ਜਦੋਂ ਤੱਕ ਐਸਐਚਓ ਕੋਲ ਗੱਡੀ ਪਹੁੰਚਦੀ ਸੀ ਧੱਕਾ ਸਟਾਰਟ ਹੋ ਜਾਂਦੀ ਸੀ। ਧੱਕਾ ਸਟਾਰਟ ਗੱਡੀ ਨਾਲ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲਓਗੇ ਜੀ? ਸੋ ਅਸੀਂ ਥੱਲੋਂ ਸ਼ੁਰੂ ਕੀਤਾ। 315 ਐਸਐਚਓ ਨੂੰ ਅਸੀਂ ਨਵੀਆਂ ਗੱਡੀਆਂ ਦੇ ਚੁੱਕੇ ਹਾਂ। ਫਿਲੌਰ ਜਦੋਂ ਫੰਕਸ਼ਨ ਸੀ, ਜਿੰਨੇ ਰਹਿੰਦੇ 100 125 ਰਹਿੰਦਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ।
ਜੀ ਸਰ।
ਇਸ ਤੋਂ ਇਲਾਵਾ ਇੱਕ ਜਿਹੜਾ punjab police ਨੂੰ ਮੈਂ ਬਤੌਰ ਮੁੱਖ ਮੰਤਰੀ ਜਾਂ ਬਤੌਰ ਗ੍ਰਹਿ ਮੰਤਰੀ ਆਰਡਰ ਕੀਤੇ ਹੈ, ਅਸੀਂ ਪਿਛਲੀ 15 ਅਗਸਤ ਨੂੰ ਇਹ ਕਿਹਾ ਸੀਗਾ ਕਿ ਇੱਕ ਸਾਲ ਦਿਓ, ਬਹੁਤ ਸਾਰਾ ਵੱਡੀਆਂ ਵੱਡੀਆਂ ਜਿਹੜੇ ਨਸ਼ੇ ਨਾਲ ਸੰਬੰਧਿਤ ਐਕਸ਼ਨ ਨੇ ਉਹ ਲਏ ਜਾਣਗੇ। ਸੋ punjab police ਨੂੰ ਵੀ ਇਹ ਕਿਹਾ ਗਿਆ ਕਿ ਇਹਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਹੈ ਇਹ, ਇਹਨੂੰ ਆਪਣੇ ਘਰੇ ਲੱਗੀ ਹੋਈ ਅੱਗ ਵਾਂਗੂ ਬੁਝਾਇਆ ਜਾਵੇ, ਕਿਉਂਕਿ ਬਹੁਤ ਸਾਰੇ ਸਾਡੇ ਵੀਰ ਪੁਲਿਸ ਵਾਲੇ ਵੀ ਨੇ ਜਿਹੜੇ ਜਾਂ ਤਾਂ ਖੁਦ ਐਡਿਕਟਡ ਹੋ ਗਏ ਜਾਂ ਉਹਨਾਂ ਦੇ ਬੱਚੇ ਲੱਗ ਗਏ। ਇਹ ਅੱਗ ਨੇ ਤਾਂ ਫਿਰ ਆਉਣਾ ਹੀ ਆਉਣਾ, ਕਿਸੇ ਨਾ ਕਿਸੇ ਰੂਪ 'ਚ ਤੁਹਾਡੇ ਘਰੇ ਆਊ। ਸੋ ਇਹਨੂੰ ਇੱਕ ਮਿਸ਼ਨ ਬਣਾ ਕੇ, ਇੱਕ ਲਹਿਰ ਬਣਾ ਕੇ ਅਸੀਂ ਕੰਮ ਕਰਨਾ। ਕੋਈ ਫੋਨ ਆਉਂਦਾ ਕਿ ਜੀ ਆਪਣੇ ਆਪਣੇ ਬੰਦਾ ਛੱਡ ਦਿਓ ਜਾਂ ਕੋਈ ਕਿਸੇ ਕਿਸਮ ਦੀ ਕੋਈ ਸਿਫਾਰਿਸ਼ ਆਉਂਦੀ ਹੈ, ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਕਰਪਸ਼ਨ ਦੇ ਮਾਮਲੇ 'ਚ ਵੀ ਇਹੀ ਆਰਡਰ ਜੋ ਕੱਲ ਕੀਤੇ ਨੇ ਡੀਸੀਜ਼ ਨੂੰ ਕਿ ਜੇ ਕੋਈ ਕਰਪਸ਼ਨ, ਜੇ ਕੋਈ ਪੁਲਿਸ ਮੁਲਾਜ਼ਮ ਕਿਸੇ ਕਿਸਮ ਦੀ ਵੀ ਕਰਪਸ਼ਨ ਕਿਸੇ ਵੀ ਕੰਮ ਦੇ ਬਦਲੇ ਲੈਂਦਾ ਫੜਿਆ ਗਿਆ ਤਾਂ ਉਹਦੇ 'ਚ ਜ਼ਿਲ੍ਹੇ ਦੇ ਮੁਖੀ ਨੂੰ ਜ਼ਿੰਮੇਵਾਰ ਮੰਨਿਆ ਜਾਊਗਾ। ਜੇ ਕੰਮ ਕਰ ਸਕਦੇ ਹੋ ਤਾਂ ਬਹੁਤ ਵਧੀਆ, ਜੇ ਨਹੀਂ ਕੰਮ ਕਰ ਸਕਦੇ ਜਾਂ ਕੰਫਰਟੇਬਲ ਨਹੀਂ ਫੀਲ ਕਰਦੇ, ਮੈਨੂੰ ਲਿਸਟ ਦੇ ਦਿਓ, ਮੈਂ ਚੰਡੀਗੜ੍ਹ ਕਿਤੇ ਵਧੀਆ ਥਾਂ ਤੇ ਤੁਹਾਨੂੰ ਹੈੱਡਕੁਆਟਰ 'ਚ ਡਿਊਟੀ ਲਾ ਦਾਂਗੇ। ਕੋਈ ਹੋਰ ਜਿਹੜਾ ਬੰਦਾ ਕੰਮ ਕਰ ਸਕਦਾ ਉਹ ਉੱਥੇ ਜਾਊਗਾ, ਕਿਉਂਕਿ ਇਹ ਮਿਸ਼ਨ ਹੈ।
ਅਸੀਂ ਮਿਸ਼ਨ ਤੇ ਕੰਮ ਕਰਨਾ, ਕਮਿਸ਼ਨ ਤੇ ਕੰਮ ਨਹੀਂ ਕਰਨਾ। ਮਿਸ਼ਨ ਤੇ ਕਮਿਸ਼ਨ 'ਚ ਕੱਕੇ ਦੀ ਫਰਕ ਹੁੰਦਾ ਹੈ। ਮੇਰਾ ਕੋਈ ਕਿਸੇ ਡਰੱਗ ਦੇ ਕਿਸੇ ਤਸਕਰ ਨਾਲ ਜਾਂ ਕੋਈ ਕਿਸੇ ਸਮਗਲਰ ਨਾਲ ਮੇਰਾ ਕੋਈ ਕਿਸੇ ਕਿਸਮ ਦਾ ਸੰਬੰਧ ਨਹੀਂ। ਮੇਰਾ ਮਕਸਦ ਹੈ ਪੰਜਾਬ ਨੂੰ ਨਰੋਆ ਤੰਦਰੁਸਤ ਬਣਾਉਣਾ। ਭਰਤੀ ਪਹਿਲਾਂ ਹੀ ਅਸੀਂ ਹਰ ਸਾਲ 2200 ਤੋਂ 2300 ਜਿਹੜੇ ਮੁਲਾਜ਼ਮ ਰੱਖਣੇ ਹੁੰਦੇ ਆ ਵੱਖ-ਵੱਖ ਰੈਂਕ ਦੇ, ਉਹ ਚੱਲ ਰਹੀ ਹੈ। 10,000 ਨਵੀਆਂ ਪੋਸਟਾਂ ਦੀ ਡਿਮਾਂਡ ਆਈ ਹੈ, ਉਹ ਵੀ ਜਿਹੜਾ ਵਿੱਤ ਮੰਤਰਾਲੇ ਨੂੰ ਭੇਜੀ ਜਾਊਗੀ। ਗੈਂਗਸਟਰਾਂ ਤੇ ਸਖਤ ਕਾਰਵਾਈ ਚੱਲ ਵੀ ਰਹੀ ਹੈ, ਕਿਉਂਕਿ ਪਹਿਲਾਂ ਜਿਹੜਾ ਡਰੋਨ ਸੀਗਾ, ਦੁਸ਼ਮਣ ਮੁਲਕ ਨੇ ਤਾਂ ਡਰੋਨ ਭੇਜਣੇ ਹੀ ਭੇਜਣੇ, ਉਹ ਤਾਂ ਮਾੜੀਆਂ ਹਰਕਤਾਂ ਤੋਂ ਬਾਜ਼ ਆ ਨਹੀਂ ਸਕਦੇ। ਪਹਿਲਾਂ ਡਰੋਨ 'ਚ ਇਕੱਲੀ ਡਰੱਗ ਆਉਂਦੀ ਸੀ, ਹੁਣ ਨਾਲ ਪਿਸਤੌਲ ਤੇ 15-20 ਲੱਖ ਰੁਪਈਆ ਵੀ ਆਉਣ ਲੱਗ ਗਿਆ। ਤਿੰਨੋਂ ਚਾਰੋਂ ਇਕੱਠੇ ਹੋ ਗਏ, ਗੈਂਗਸਟਰ, ਸਮਗਲਰ ਤੇ ਟੈਰਰਿਜ਼ਮ, ਇਹ ਤਿੰਨੋਂ ਇਕੱਠੇ ਹੋ ਗਏ। ਸੋ ਇਸ ਕਰਕੇ ਨਸ਼ਾ ਗੁਜਰਾਤ ਤੋਂ ਆਉਂਦਾ, 3-3 ਹਜ਼ਾਰ ਕਿਲੋ ਡਰੱਗ ਫੜੀ ਜਾਂਦੀ ਹੈ ਗੁਜਰਾਤ ਦੇ ਪੋਰਟਾਂ ਤੇ, ਬਦਨਾਮ ਪੰਜਾਬ ਕੀਤਾ ਹੋਇਆ। ਮਹਾਰਾਸ਼ਟਰ ਤੋਂ ਨਸ਼ਾ ਆਉਂਦਾ, ਮੱਧ ਪ੍ਰਦੇਸ਼ ਤੋਂ ਹਥਿਆਰ ਆਉਂਦੇ ਨੇ। ਸੋ ਪਰ ਅਸੀਂ ਪੰਜਾਬ ਵਾਲੇ ਮੁਕਾਬਲਾ ਕਰਦੇ ਹਾਂ। ਪੰਜਾਬ ਜਿਹੜਾ ਉਹ ਪਹਿਲਾਂ ਵੀ ਲੀਡਰ ਰਿਹਾ, ਦੇਸ਼ ਦਾ ਲੀਡਰ ਹੈ ਪੰਜਾਬ, ਲੀਡ ਕਰਦਾ ਦੇਸ਼ ਨੂੰ। ਹੁਣ ਵੀ ਅਸੀਂ ਇਹ ਜਿਹੜੇ ਅਲਾਮਤਾਂ ਨੇ, ਜਿਹੜੇ ਕਲੰਕ ਨੇ, ਧੋ ਕੇ ਹਟਾਂਗੇ ਤੇ ਸਖਤ ਕਾਰਵਾਈ ਗੈਂਗਸਟਰਾਂ ਖਿਲਾਫ, ਸਮਗਲਰਾਂ ਖਿਲਾਫ, ਜਿਸ ਲੈਵਲ ਤੇ ਵੀ ਮਿਲਦੇ ਨੇ, ਉਹਨਾਂ ਦੇ ਸੇਲ ਪੁਆਇੰਟ ਕਿਹੜੇ ਨੇ, ਪਿੰਡ ਦੇ ਵਿੱਚੋਂ ਕਿੱਥੇ ਖੜਦੇ ਨੇ, ਸਾਰੇ ਪਿੰਡ ਨੂੰ ਪਤਾ ਹੁੰਦਾ। ਬਸ ਇਹੀ ਹੈ ਕਿ ਜੇ ਮੈਂ ਕਹਾਂ ਪੰਜਾਬੀ 'ਚ, ਪੁਲਿਸ ਜੇ ਆਪਣੀ ਆਈ ਤੇ ਆ ਜੇ, ਕਿਉਂਕਿ ਪਹਿਲਾਂ ਕਾਫੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਨੇ ਕਿ ਪੁਲਿਸ ਵਾਲੇ ਫਸ ਜਾਂਦੇ ਆ, ਪੋਲੀਟੀਸ਼ੀਅਨ ਨਿਕਲ ਜਾਂਦੇ ਆ। ਸੋ ਮੈਂ ਇਹਨਾਂ ਨੂੰ ਇਹ ਕਿਹਾ ਹੋਇਆ, ਕੋਈ ਵੀ ਤੁਹਾਨੂੰ ਅਸੀਂ ਸਿਫਾਰਿਸ਼ ਵਾਲਾ ਇਦਾਂ ਦਾ ਨਹੀਂ ਕਰਾਂਗੇ, ਔਕਵਰਡ ਪੋਜੀਸ਼ਨ 'ਚ ਨਹੀਂ ਪਾਵਾਂਗੇ ਕਿ ਇਹਨੂੰ ਛੱਡ ਦਿਓ, ਇਹਨੂੰ ਫੜ ਲਓ। ਇਹ ਕੰਮ ਸਾਡੀ ਸਰਕਾਰ 'ਚ ਨਹੀਂ ਹੈਗਾ। ਸਿਟੀਜ਼ਨ ਨੂੰ ਬਣਦੀ ਇੱਜ਼ਤ ਮਿਲੇ, ਕੋਈ ਬੰਦਾ ਥਾਣੇ ਜਾਵੇ, ਉਹਨੂੰ ਬਣਦੀ ਇੱਜ਼ਤ, ਮਾਨ ਸਨਮਾਨ ਮਿਲੇ ਉੱਥੇ। ਜੇ ਕੋਈ ਸ਼ਿਕਾਇਤ ਲੈ ਕੇ ਗਿਆ ਜਾਂ ਕੋਈ ਕਿਸੇ ਕਿਸਮ ਦਾ ਕੋਈ ਸੁਝਾਅ ਜਾਂ ਫਿਰ ਕੋਈ ਆਪਣੀ ਤਕਲੀਫ ਲੈ ਕੇ ਗਿਆ, ਇਹ ਨਾ ਹੋਵੇ ਕਿ ਹੁਣ ਤਾਂ ਖੈਰ ਬਦਲ ਗਿਆ ਪੰਜਾਬ ਪੁਲਿਸ ਦਾ ਜਿਹੜਾ ਮਾਹੌਲ ਹੈ, ਉਹ ਪੜ੍ਹੇ ਲਿਖੇ ਮੁੰਡੇ ਬਹੁਤ ਆਉਂਦੇ ਹੁਣ ਤਾਂ ਵਿੱਚ। ਪਹਿਲਾਂ ਹੁੰਦਾ ਸੀਗਾ ਜਾਣ ਸਾਰ ਪਹਿਲਾਂ ਥੱਪੜ, ਬਾਅਦ ਚ ਗੱਲ ਕਰਨੀ ਹੈ ਵੀ ਕੀ ਕਰਨ ਆਇਆ ਸੀਗਾ। ਉਹ ਕੰਮ ਬੰਦ। ਮਾਨ ਸਨਮਾਨ, ਅਸੀਂ ਤਾਂ ਦਿੱਲੀ ਏਅਰਪੋਰਟ ਤੇ ਵੀ ਇੱਕ ਜਗ੍ਹਾ ਰੈਂਟ ਤੇ ਲਈ ਹੈ ਟਰਮੀਨਲ 3 ਤੇ, Punjab ਹੈਲਪ ਸੈਂਟਰ, ਉੱਥੇ ਅਫਸਰ ਬਿਠਾਵਾਂਗੇ, ਦੋ ਅਫਸਰ ਬਹਿ ਜਾਣਗੇ, ਕੰਪਿਊਟਰ ਉਹਨਾਂ ਦੇ ਕੋਲੇ ਹੋਣਗੇ। ਬਕਾਇਦਾ ਤੌਰ ਤੇ ਇੱਕ ਵਿੰਡੋ ਬਾਹਰਲੇ ਪਾਸੇ ਵੀ ਖੁੱਲੂਗੀ ਜਿੱਧਰ ਲੋਕ ਰਿਸੀਵ ਕਰਨ ਜਾਂਦੇ ਆ, ਇੱਕ ਅੰਦਰਲੇ ਪਾਸੇ ਵੀ ਹੋਊਗੀ। ਕਿਸੇ ਦਾ ਸਮਾਨ ਨਹੀਂ ਆਇਆ ਜਾਂ ਕਿਸੇ ਦੀ ਫਲਾਈਟ ਮਿਸ ਹੋ ਗਈ, ਕੋਈ ਬਜ਼ੁਰਗਾਂ ਨੂੰ ਹੋਟਲ ਨਹੀਂ ਜਾਣਾ ਆਉਂਦਾ, ਜੋ ਵੀ ਕਿਸੇ ਕਿਸਮ ਦੀ ਕੋਈ ਦਿੱਕਤ ਪੰਜਾਬੀਆਂ ਨੂੰ ਆਵੇ, ਉੱਥੇ ਉਸ ਨੰਬਰ ਤੇ ਆਉਣ ਵਾਲੇ 10 ਕੁ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਨੰਬਰ ਜਾਰੀ ਕਰਾਂਗੇ। ਪੰਜਾਬ ਹੈਲਪ ਸੈਂਟਰ ਖੋਲਾਂਗੇ ਤਾਂ ਕਿ ਉੱਥੇ ਕੋਈ ਖੱਜਲ ਖੁਆਰੀ ਨਾ ਹੋਵੇ। ਕਿਸੇ ਦੀ ਕੋਈ ਫਲਾਈਟ ਮਿਸ ਹੋ ਗਈ, ਰਹਿਣਾ ਪੈ ਰਿਹਾ, ਤਾਂ ਉਹਨਾਂ ਕੋਲੇ ਗੱਡੀਆਂ ਹੋਣਗੀਆਂ punjab ਸਰਕਾਰ ਦੀਆਂ, ਉਹ punjab ਭਵਨ ਚ ਲੈ ਕੇ ਜਾਣਗੇ ਜਾਂ ਉਹਨਾਂ ਨੂੰ ਬਣਦਾ ਜਿੱਥੇ ਵੀ ਉਹਨਾਂ ਦਾ ਟਿਕਟ ਟੁਕਟ ਦਾ ਕਰਾਉਣਾ, ਉਹ ਕਰਾ ਕੇ ਸਪੈਸ਼ਲਿਸਟ ਦੇਵਾਂਗੇ ਅਸੀਂ ਇੱਥੋਂ। 10 ਮੁੰਡੇ ਭਰਤੀ ਕਰਨੇ ਨੇ ਪੰਜਾਬੀ, ਉੱਥੇ ਦਿੱਲੀ ਦੇ ਪੰਜਾਬੀ ਬੋਲਦੇ ਹੋਣ, ਤਾਂ ਕਿ ਉਹਨਾਂ ਨੂੰ ਡੀਲਿੰਗ 'ਚ ਕੋਈ ਪ੍ਰੋਬਲਮ ਨਾ ਆਵੇ। ਤੇ ਬਾਕੀ ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸ ਦਿੰਨਾ ਕਿ ਵੱਡੇ ਪੱਧਰ ਤੇ ਬਦਲੀਆਂ, ਯਾਰੀਆਂ ਤੇ ਰਿਸ਼ਤੇਦਾਰੀਆਂ ਤੋਂ punjab ਪੁਲਿਸ ਨੂੰ ਉੱਪਰ ਉਠਾਉਣਾ ਹੈ। ਇੱਕ ਮਿਸ਼ਨ ਸਮਝ ਕੇ ਕੰਮ ਕਰਨਾ ਹੈ। ਇੱਕ ਇਹ ਸਮਝ ਲੈਣਾ ਕਿ ਜੋ ਅਸੀਂ ਪ੍ਰਮਾਤਮਾ ਨੇ ਸਾਨੂੰ ਇੱਕ ਮੌਕਾ ਦਿੱਤਾ ਹੈ, ਤਾਂ ਇਸ ਮੌਕੇ ਨੂੰ ਅਸੀਂ punjab ਨੂੰ ਰੰਗਲਾ punjab ਬਣਾਉਣ ਵਾਸਤੇ ਇਸਤੇਮਾਲ ਕਰਨਾ ਹੈ। ਕਰਪਸ਼ਨ ਦੀ ਕਿਸੇ ਕਿਸਮ ਦੀ ਵੀ ਕੋਈ ਸ਼ਿਕਾਇਤ ਆਉਂਦੀ ਹੈ, ਭਾਵੇਂ ਕਿੱਡਾ ਵੱਡਾ ਅਫਸਰ ਹੈ, ਜਿਹੜਾ ਮਰਜ਼ੀ ਹੈ, ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ। ਐਮਐਲਏ ਸਾਹਿਬਾਨ ਭਾਵੇਂ ਸਾਡੇ ਨੇ, ਭਾਵੇਂ ਵਿਰੋਧੀ ਪਾਰਟੀ ਨੇ, ਚੁਣੇ ਹੋਏ ਨੇ, ਉਹਨਾਂ ਵੱਲੋਂ ਕੋਈ ਦਿੱਤੀਆਂ ਹੋਈਆਂ ਗ੍ਰੀਵੈਂਸਸ, ਸ਼ਿਕਾਇਤਾਂ ਜਾਂ ਉਹਨਾਂ ਨੂੰ ਜੇ ਉਹ ਆਪ ਜਾਂਦੇ ਨੇ, ਬਣਦਾ ਮਾਨ ਸਨਮਾਨ, ਉਹਨਾਂ ਦੀ ਗੱਲ ਸੁਣਨੀ ਹੈ। ਜੇ ਉਹ ਆਪਦੀਆਂ ਸ਼ਕਤੀਆਂ ਨੂੰ ਗਲਤ ਇਸਤੇਮਾਲ ਕਰਨੇ, ਉਹ ਪੋਲੀਟੀਕਲ ਪਾਰਟੀਆਂ ਦਾ ਕੰਮ ਹੈ ਕਿ ਉਹ ਉਹਨਾਂ ਨੂੰ ਜੋ ਮਰਜ਼ੀ ਕਰ ਦੇਣ, ਪਰ ਇਹ ਨਹੀਂ ਹੈਗਾ ਹੋ ਸਕਦਾ ਕਿ ਚੁਣੇ ਹੋਏ ਨੁਮਾਇੰਦੇ ਦੀ ਸੁਣੀ ਨਾ ਜਾਵੇ। ਬਕਾਇਦਾ ਤੌਰ ਤੇ ਨਿਰਦੇਸ਼ ਜਾਰੀ ਕੀਤੇ ਗਏ ਨੇ ਡਿਪਟੀ ਕਮਿਸ਼ਨਰਸ ਨੂੰ ਵੀ, ਐਸਐਸਪੀ ਨੂੰ ਵੀ ਔਰ punjab ਪੁਲਿਸ ਨੂੰ ਕਿ ਜੇ ਤੁਹਾਡੇ ਚੋਂ ਕੋਈ ਬੰਦਾ ਕਿਸੇ ਕਿਸਮ ਦੀ ਵੀ ਹੈਲਪ ਕਰ ਰਿਹਾ ਨਸ਼ਾ ਵੇਚਣ 'ਚ, ਜਾਂ ਆਪ ਡਾਇਰੈਕਟਲੀ ਇਨਵੋਲਵ ਹੈ ਜਾਂ ਕਿਸੇ ਦੇ ਨਾਲ ਇਨਵੋਲਵ ਹੈ ਜਾਂ ਉਹ ਕਿਸੇ ਨੂੰ ਫੇਵਰਿਜ਼ਮ ਦੇ ਰਿਹਾ ਹੈ ਜਾਂ ਕੋਈ ਗਰੁੱਪਿਜ਼ਮ ਹੈ, ਤਾਂ ਸਖਤ ਤੋਂ ਸਖਤ ਕਾਰਵਾਈ। ਤੇ ਜਿੰਨੇ ਵੀ ਸਮਗਲਰ ਫੜੇ ਜਾਣਗੇ, ਗੈਂਗਸਟਰ ਫੜੇ ਜਾਣਗੇ, ਉਹਨਾਂ ਦੇ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਣਗੀਆਂ ਕਿ ਪਾਪ ਦੀ ਕਮਾਈ ਹੈ, ਇਹ ਕਿਤੇ ਨਹੀਂ ਜਾ ਸਕਦੀ, ਇਹ ਰਹਿਣੀ ਇੱਥੇ ਹੀ ਹੈ। ਤੇ ਨਾਲ ਹਰ ਸਾਲ ਜਿਹੜਾ ਹੁੰਦਾ, ਵੈਸੇ ਇਹਦੇ ਲਈ ਮੈਂ ਚਾਹੁੰਦਾ ਡੀਜੀਪੀ ਸਾਹਿਬ ਜ਼ਿਆਦਾ ਡਿਟੇਲ ਦੱਸ ਦੇਣਗੇ, ਜਿਹੜਾ ਡਿਸਟਰੋਏ ਕਰਨ ਦਾ ਆਪਾਂ ਜਿਹੜਾ ਕੀਤਾ ਹੋਇਆ, ਕਦੋਂ ਕਰਨਾ।
ਸਰ, ਮੈਂ ਦੋ ਤਿੰਨ ਚੀਜ਼ਾਂ ਸਰ, ਜੇ ਸਰ ਨੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਸੀਗੇ, ਇੱਕ ਤੇ ਜਿਹੜੀ ਪ੍ਰਾਪਰਟੀ ਸੀਜ਼ਰ ਦੀ ਗੱਲ ਕੀਤੀ, ਉਹ ਐਨਡੀਪੀਐਸ ਐਕਟ ਦਾ 68F ਹੈਗਾ, ਸੈਕਸ਼ਨ 68F। SHO concerned ਨੂੰ ਪਾਵਰ ਹੈਗੀ, ਉਹ ਪ੍ਰਾਪਰਟੀ ਨੂੰ ਫਰੀਜ਼ ਕਰ ਦਿੰਦੇ ਆ। ਉਸ ਤੋਂ ਬਾਅਦ competent authority Ministry of Finance ਦੇ ਵਿੱਚ ਉਸ ਆਰਡਰ ਨੂੰ ਕਨਫਰਮ ਕੀਤਾ ਜਾਂਦਾ ਹੈ।
ਪਿਛਲੇ 2 ਸਾਲਾਂ ਦੇ ਵਿੱਚ ਅਸੀਂ 459 ਕੇਸਾਂ ਦੇ ਵਿੱਚ 200 ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਉਹ ਜਿਹੜੀ ਹੈਗੀ ਫਰੀਜ਼ ਕੀਤੀ ਹੈ। ਸੀਐਮ ਸਾਹਿਬ ਨੇ ਅੱਜ ਸਾਰੇ ਐਸਐਸਪੀਜ਼ ਨੂੰ ਹਦਾਇਤ ਦਿੱਤੀ ਹੈ ਕਿ ਇਸ ਨੂੰ ਜੰਗੀ ਪੱਧਰ ਤੇ ਕੀਤਾ ਜਾਵੇ, ਜਿਹੜਾ ਵੀ ਸਮਗਲਰ ਫੜਿਆ ਜਾਂਦਾ ਹੈ, ਉਸ ਦੀ ਪ੍ਰਾਪਰਟੀ ਜਿਹੜੀ ਉਹ ਫਰੀਜ਼ ਕੀਤੀ ਜਾਵੇ। ਨੰਬਰ 2, ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਇੱਕ ਇੰਪੋਰਟੈਂਟ ਸ਼ਿਫਟ ਇਨ ਸਟ੍ਰੈਟਜੀ, ਸੀਐਮ ਸਾਹਿਬ ਨੇ ਅੱਜ ਡਾਇਰੈਕਸ਼ਨ ਦਿੱਤੇ ਹੈ। ਸਾਡੀ ਈਡੀਪੀ ਸਟ੍ਰੈਟਜੀ ਹੈ, ਐਨਫੋਰਸਮੈਂਟ, ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ। ਜਿਹੜੀ ਅਵੇਅਰਨੈਸ ਐਕਟੀਵਿਟੀ ਹੈ, ਉਹ ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਚ ਆਉਂਦੀ ਹੈ, ਜਿਹੜੇ ਸਾਡੇ ਓਟ ਕਲੀਨਿਕ ਚੱਲਦੇ ਆ ਜਾਂ ਅਵੇਅਰਨੈਸ ਪ੍ਰੋਗਰਾਮ ਹੁੰਦੇ। ਐਨਫੋਰਸਮੈਂਟ ਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਵੱਡੀ ਮੱਛਲੀ ਤੇ ਨੂੰ ਫੜਨਾ ਹੀ ਫੜਨਾ ਹੈ। ਪੁਆਇੰਟ ਆਫ ਸੇਲ, ਜਿਹੜੇ ਮੁਹੱਲਿਆਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਜਿਹੜੇ ਪੁਆਇੰਟ ਆਫ ਸੇਲ ਹੈ, ਉਹ ਆਈਡੈਂਟੀਫਾਈ ਕੀਤੇ ਜਾਣ ਤੇ ਐਸਟੀਐਫ ਤੇ ਇੰਟੈਲੀਜੈਂਸ ਨੇ ਮਿਲ ਕੇ ਇੱਕ ਵੱਡੀ ਲਿਸਟ ਤਿਆਰ ਕੀਤੀ ਹੈ, 9000 ਦੇ ਤਕਰੀਬਨ ਜਿਹੜੇ ਪੈਡਲਰ ਹੈਗੇ, ਸਟਰੀਟ ਲੈਵਲ ਤੇ ਜਿਹੜੇ ਪੈਡਲਿੰਗ ਕਰਦੇ ਆ, ਕਿ ਉਹਨਾਂ ਤੇ ਇਮੀਡੀਏਟ ਕਾਰਵਾਈ ਕੀਤੀ ਜਾਊਗੀ। ਇਸ ਦੇ ਨਾਲ ਨਾਲ ਜਿਹੜੇ ਵੱਡੇ ਸਮਗਲਰ ਹੈਗੇ, ਜਿਹੜੇ ਬਿਗ ਫਿਸ਼ ਹੈਗੇ, ਉਹਨਾਂ ਤੇ ਕਾਰਵਾਈ ਹੋਈ ਹੈ। ਪਿੱਛੇ ਸਾਡੇ ਸੀਜ਼ਰਸ ਕਾਫੀ ਜ਼ਿਆਦਾ ਹੋਏ ਹੈ, ਪਰ ਇੱਕ
ਔਰ ਇਹਦੇ ਵਿੱਚ ਇਹ ਵੀ ਹੈ, ਜਿਹੜੇ 9000 ਕੀਤੇ ਆ, ਆ 3 ਮਹੀਨਿਆਂ ਦੇ ਵਿੱਚ ਸਾਨੂੰ ਬਹੁਤ ਸਾਰੇ ਕਲੂ ਮਿਲੇ ਡਿਊਰਿੰਗ ਇਲੈਕਸ਼ਨ ਕੋਡ, ਕਿਉਂਕਿ ਕਿਤੋਂ ਨਸ਼ਾ ਫੜਿਆ ਗਿਆ ਤਾਂ ਉਹਦਾ ਪਿੱਛਾ ਕੀਤਾ ਗਿਆ ਕਿ ਪਿੱਛੋਂ ਕਿੱਥੋਂ ਆਇਆ ਤੇ ਅੱਗੇ ਕਿੱਥੇ ਜਾਣਾ ਸੀ। ਸੋ 9000 ਆਇਡੈਂਟੀਫਾਈ ਕੀਤਾ। ਅਗਲੇ ਆਉਣ ਵਾਲੇ ਦਿਨਾਂ 'ਚ ਹੈਰਾਨ ਨਾ ਹੋਇਓ ਕਿ ਜੋ ਜੰਗੀ ਪੱਧਰ ਤੇ ਜਿਹੜੀਆਂ ਗ੍ਰਿਫਤਾਰੀਆਂ ਜਦੋਂ ਹੋਣਗੀਆਂ।
ਸੀਐਮ ਸਾਹਿਬ ਨੇ ਹੋਰ ਨਿਰਦੇਸ਼ ਦਿੱਤੇ। ਸਾਡੀ ਡਰੱਗ ਡਿਸਪੋਜ਼ਲ ਕਮੇਟੀਆਂ ਬਣੀਆਂ ਹੈ, ਜੇ ਪ੍ਰੋਸੀਜਰ ਦੇ ਮੁਤਾਬਿਕ ਜਿਹੜਾ ਡਰੱਗ ਸੀਜ਼ ਕੀਤਾ ਜਾਂਦਾ ਹੈ, ਜਦੋਂ ਕੋਰਟ ਦੇ ਵਿੱਚ ਪੇਸ਼ ਹੁੰਦਾ ਹੈ, ਉਹਦਾ ਡਬਲ ਸੈਂਪਲ ਕੱਢਿਆ ਜਾਂਦਾ ਹੈ, ਉਸ ਤੋਂ ਬਾਅਦ ਪ੍ਰੋਸੀਜਰ ਮੁਤਾਬਿਕ ਉਹ ਡਿਸਟਰੋਏ ਹੁੰਦਾ ਹੈ। ਸੋ ਇੱਕ ਵੱਡੇ ਪੱਧਰ ਤੇ ਇੱਕ ਅਭਿਆਨ ਕੀਤਾ ਜਾਊਗਾ ਕਿ ਜਿਹੜਾ ਡਰੱਗ ਸੀਜ਼ ਹੋਇਆ, ਮਾਲਖਾਨਿਆਂ 'ਚ ਪਿਆ, ਉਸ ਨੂੰ ਡਿਸਟਰੋਏ ਕੀਤਾ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਕੈਸੋ ਤੇ ਸਾਡਾ ਚੱਲਦਾ ਰਹਿੰਦਾ ਹੈ ਜੀ। ਕੈਸੋ ਦਾ ਡੋਮੀਨੇਸ਼ਨ ਆਪਰੇਸ਼ਨ ਹੈਗੇ, ਟਾਰਗੇਟਡ ਕੈਸੋਜ਼ ਹੁੰਦੇ ਆ, ਅਸੀਂ ਆਪਰੇਸ਼ਨ ਸੀਲ ਵੀ ਕਰਦੇ ਹਾਂ। ਸੋ ਇੱਕ ਸਾਡੀ ਸਟ੍ਰੈਟਜੀ ਦਾ ਹਿੱਸਾ ਹੈ। ਇਹ 750 750 ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਗਏ ਸਾਰੇ ਪੰਜਾਬ ਦੇ ਵਿੱਚ। ਉਹਨਾਂ ਤੇ ਜਿਹੜਾ ਕੋਰਡਨ ਐਂਡ ਸਰਚ, ਜਿਹੜੇ ਇੱਕ ਉਹਦਾ ਡੇਟਾ ਅਸੀਂ ਕੱਢ ਕੇ ਕਿ ਉਸ ਏਰੀਆ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਡਰੱਗ ਦੇ ਸਮਗਲਰ ਹੈਗੇ ਜਾਂ ਜਿਨ੍ਹਾਂ ਤੇ ਪਰਚੇ ਦਰਜ ਰਿਕਾਰਡ ਜਿਨ੍ਹਾਂ ਦਾ ਹੈਗਾ, ਉਹਨਾਂ ਦੇ ਘਰਾਂ ਤੇ ਰੇਡ ਕੀਤੇ ਜਾਂਦੇ ਆ। ਜਿਹੜਾ ਦਾ ਕ੍ਰਿਮੀਨਲ ਰਿਕਾਰਡ ਹੈ, ਅਦਰ ਏਰੀਆ ਡੋਮੀਨੇਸ਼ਨ ਕਰਕੇ ਚੈਕਿੰਗ ਕੀਤੀ ਜਾਂਦੀ ਹੈ। So this is one aspect of enforcement. ਇਹ ਇੱਕ ਬਹੁਤ ਵੱਡੀ, ਜਿਵੇਂ ਮੈਂ ਕਿਹਾ ਸੀਗਾ, ਐਡਮਿਨਿਸਟ੍ਰੇਟਿਵ ਐਕਸਰਸਾਈਜ਼ ਕੀਤੀ ਗਈ ਹੈਗੀ, ਰੋਟੇਸ਼ਨ ਆਫ ਪੁਲਿਸ ਫੋਰਸ। ਜਿਹੜਾ punjab police ਰੂਲ 1934 ਦਾ ਬਣਿਆ ਹੈਗਾ, ਉਸ ਦੇ ਵਿੱਚ ਟਾਈਮ ਲਿਮਿਟਸ ਪ੍ਰਸਕ੍ਰਾਈਬਡ ਹੈ। ਜਿਹੜੀ ਸਰਕਾਰ ਦੀ ਟਰਾਂਸਫਰ ਪਾਲਿਸੀ ਹੈ, ਉਸ ਦੇ ਵਿੱਚ ਹੈਗਾ ਕਿ ਕੋਈ ਵੀ ਪੁਲਿਸ ਮੁਲਾਜ਼ਮ ਕਾਂਸਟੇਬਲ ਔਨਵਰਡਸ, ਇੱਕ ਤੇ ਉਹ ਆਪਣੇ ਹੋਮ ਪੁਲਿਸ ਸਟੇਸ਼ਨ 'ਚ ਉਹਦੀ ਪੋਸਟਿੰਗ ਨਹੀਂ ਹੋ ਸਕਦੀ। ਕਿਸੇ ਵੀ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਉਸ ਦਾ 9 ਸਾਲ ਤੋਂ ਵੱਧ ਪੀਰੀਅਡ ਨਹੀਂ ਹੋ ਸਕਦਾ ਕਿਸੇ ਦਾ। ਸੋ ਇੱਕ ਰੇਂਜ ਦੇ ਵਿੱਚ ਇੱਕ ਜਿਹੜਾ ਪੁਲਿਸ ਆਫੀਸਰ ਹੈਗਾ, ਉਸ ਦਾ ਜਿਹੜਾ ਹੈਗਾ 15 ਸਾਲ ਤੋਂ ਵੱਧ ਟੈਨਿਓਰ ਨਹੀਂ ਹੋ ਸਕਦਾ। ਸੋ ਇਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਜੀ।
ਕਰਾਂਗੇ ਜੀ। ਨਹੀਂ ਨਹੀਂ, ਜਿਹੜਾ
It is an ongoing process. It is an
ਇੱਕ ਮਿੰਟ ਜੀ, ਇੱਕ ਮਿੰਟ। ਜਿਹੜੇ ਹੁਣ ਕਲੂ ਪਤਾ ਲੱਗੇ ਨੇ ਨਾ, ਉਸ ਤੋਂ ਬਾਅਦ ਫਿਰ ਪਹਿਲਾਂ ਤਾਂ ਬਦਲੀਆਂ ਕਰਕੇ, ਫਿਰ ਉਸ ਤੋਂ ਬਾਅਦ ਉਹਨਾਂ ਦਾ ਇਨਕੁਆਇਰੀਆਂ ਕਰਕੇ, ਹੋ ਸਕਦਾ ਸਾਨੂੰ ਗੁਪਤ ਰੱਖਣਾ ਪਵੇ ਕਿ ਇਸ ਬੰਦੇ ਤੇ ਆਪਾਂ ਨਜ਼ਰ ਰੱਖਣੀ ਹੈ। ਬਦਲੀ ਵੀ ਕਰ ਦੇਣੀ, ਫਿਰ ਵੀ ਇਹਦੇ ਫੋਨਾਂ ਤੇ ਨਜ਼ਰ ਰੱਖਣੀ ਹੈ, ਕਿੱਥੇ ਕਿੱਥੇ ਫੋਨ ਕਰਦਾ। ਸੋ ਬਹੁਤ ਸਾਰੇ ਸਾਨੂੰ ਕਲੂ ਮਿਲੇ ਨੇ, ਉਹਨਾਂ ਉਹਨਾਂ ਵੱਲ ਨੂੰ ਜਾਵਾਂਗੇ ਅਸੀਂ। ਸਾਡਾ ਕੋਈ ਐਦਾਂ ਦਾ ਤਾਂ ਕੋਈ ਇਰਾਦਾ ਹੈ ਹੀ ਨਹੀਂ ਕਿ ਅਸੀਂ ਇਹਨੂੰ ਛੱਡ ਦਾਂਗੇ, ਬਲਕਿ ਮੈਂ ਤਾਂ ਇਹ ਕਿਹਾ ਕਿ ਜੇ ਪੁਲਿਸ ਵਾਲਾ ਵਰਦੀ ਪਾ ਕੇ ਕਰਦਾ ਤਾਂ ਡਬਲ ਤੋਂ ਟ੍ਰਿਪਲ ਐਕਸ਼ਨ ਕਰੋ। ਉਹ ਤਾਂ ਫਿਰ ਬਿਲਕੁਲ ਹੀ ਇੱਕ ਮਤਲਬ ਸਮਝ ਲਓ ਘਰੇ ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਬੁੱਕਲ ਦਾ ਸੱਪ ਹੋ ਗਿਆ ਨਾ, ਉਹ ਤਾਂ ਫਿਰ ਉਹ ਜਿਹੜਾ ਆਪ ਦੁੱਧ ਵੀ ਪਿਆਉਂਦੇ ਆ ਉਹਨੂੰ ਤੇ ਡੰਗ ਵੀ ਖਾਂਦੇ ਆ ਉਹ ਤੋਂ। ਸੋ ਇਹ ਜਿਹੜਾ ਪੁਲਿਸ ਲੈਵਲ ਤੇ ਜਿਸ ਕਿਸਮ, not only drugs, corruption ਚ ਵੀ ਹੋ ਸਕਦਾ ਕੋਈ ਬੰਦਾ ਆਪ ਨਾ ਕਰਦਾ ਹੋਵੇ ਜਾਂ ਉਹਨੇ ਦੇਰੀ ਕਰਤੀ ਹੋਵੇ ਜਾਂ ਉਹਨੇ ਕੋਈ ਕਲੂ ਦਿੱਤਾ ਹੋਵੇ ਵੀ ਅੱਜ ਇੱਥੇ ਆਵਾਂਗੇ, ਅੱਜ ਤੁਹਾਡੇ ਛਾਪਾ ਪਊਗਾ। ਮੈਂ ਐਗਜ਼ਾਮਪਲ ਦਿੰਨਾ, ਪੁਲਿਸ ਕਿਵੇਂ ਫੇਵਰਿਜ਼ਮ ਕਰ ਦਿੰਦੀ ਹੈ ਕਈ ਵਾਰੀ। ਅਸੀਂ ਸ਼ਿਕਾਇਤ ਮੇਰੇ ਕੋਲੇ ਆਈ, ਐਕਸ਼ਨ ਲਿਆ ਤੇ ਉਹ ਜਿਹੜੇ ਉਹਨਾਂ ਤੇ ਵਿਭਾਗੀ ਕਾਰਵਾਈ ਹੋ ਗਈ। ਪਤਾ ਲੱਗ ਗਿਆ ਕਿ ਫਲਾਣੇ ਪਿੱਪਲ ਥੱਲੇ 7-8 ਮੁੰਡੇ ਬੈਠੇ ਨੇ, ਜਿਸ ਚੋਂ ਦੋ ਵੇਚਣ ਆਏ ਨੇ, 4-5 ਉੱਥੇ ਨਸ਼ਾ ਕਰ ਰਹੇ ਨੇ। ਪੁਲਿਸ ਨੂੰ ਕਲੂ ਮਿਲ ਗਿਆ, ਪੁਲਿਸ ਨੂੰ ਖਬਰ ਮਿਲ ਗਈ, ਪੁਲਿਸ ਚੱਲ ਪਈ ਉੱਥੋਂ। ਪੁਲਿਸ ਦਾ ਫਰਜ਼ ਕੀ ਸੀਗਾ ਕਿ ਆਰਾਮ ਨਾਲ ਗੱਡੀ ਲੈ ਕੇ ਜਾਂਦੇ, ਭੱਜਣ ਨੂੰ ਹੋਰ ਕੋਈ ਰਸਤਾ ਹੈ ਨਹੀਂ ਸੀ, ਉਹੀ ਸੀ, ਉੱਥੇ ਰੋਕ ਕੇ ਉਹਨਾਂ ਨੂੰ ਫੜ ਲੈਂਦੇ। ਉਹਨਾਂ ਨੇ 100 ਮੀਟਰ ਪਹਿਲਾਂ ਹੂਟਰ ਮਾਰਤਾ। ਹੂਟਰ ਮਾਰ ਕੇ ਤੁਸੀਂ ਛਾਪਾ ਮਾਰੋਗੇ? ਹੂਟਰ ਮਾਰਤਾ ਮਤਲਬ ਉਹਨੂੰ ਦੱਸਤਾ ਵੀ ਅਸੀਂ ਆ ਗਏ, ਉਹ ਸਾਰੇ ਭੱਜ ਗਏ ਜੀ। ਇਹ ਵੀ ਤਾਂ ਇੱਕ ਕ੍ਰਾਈਮ ਮੰਨਿਆ ਜਾਊਗਾ ਨਾ ਕਿ ਤੁਸੀਂ ਛਾਪਾ ਦੱਸਤਾ ਕਿ ਇੱਥੇ ਰੇਡ ਹੋਊਗੀ, ਉਹ ਦੱਸਤੀ ਤੁਸੀਂ। ਜਾਂ ਕਿਉਂਕਿ ਹੁਣ ਦੇਖੋ ਰੇਡ ਐ ਹੁਣ ਇਕੱਲਾ ਇਕੱਲਾ ਤਾਂ ਕਰਦਾ ਨਹੀਂ, ਰੇਡ ਬਾਰੇ ਐਸਐਚਓ ਨੇ ਬੁਲਾਏ ਹੋਣੇ ਸਾਰੇ ਕਿ ਆਪਾਂ ਕੱਲ ਨੂੰ ਐ ਕਰਕੇ ਆਪਣੇ ਕੋਲ ਆਹ ਕਲੂ ਮਿਲਿਆ, ਆਪਾਂ ਨੂੰ ਮਿਲਿਆ ਥੋੜਾ ਜਿਹਾ ਸੂਚਨਾ, ਤੇ ਆਪਾਂ ਇੱਥੇ ਕੱਲ ਨੂੰ ਸਵੇਰੇ 4 ਵਜੇ ਜਾਵਾਂਗੇ। ਉਹਨੇ 4 ਵਜੇ ਸਾਰਿਆਂ ਨੂੰ ਦੱਸਤਾ ਜਿਹੜੇ 4 ਵਜੇ ਜਾਂਦੇ ਨੇ। ਇਸ ਤਰ੍ਹਾਂ ਦੇ ਵੀ ਹੋਣਗੀਆਂ ਕਾਲੀਆਂ ਭੇਡਾਂ, ਸਖਤ ਐਕਸ਼ਨ ਲਿਆ ਜਾਊਗਾ। ਕੋਈ ਇਸ ਮਾਮਲੇ 'ਚ ਪੰਜਾਬ ਨੂੰ ਜਿਹੜਾ ਡਰੱਗ ਦੇ ਮਾਮਲੇ ਦੇ ਵਿੱਚ ਕੋਈ ਕਿਸੇ ਕਿਸਮ ਦੀ ਇਨਵੋਲਵਮੈਂਟ ਹੈ, ਚਾਹੇ ਉਹ ਜਿਹੜਾ ਮਰਜ਼ੀ ਅਫਸਰ ਹੈ, ਚਾਹੇ ਕੋਈ ਅਧਿਕਾਰੀ ਹੈ, ਚਾਹੇ ਕੋਈ ਸਰਕਾਰੀ ਹੈ, ਚਾਹੇ ਕੋਈ ਪ੍ਰਾਈਵੇਟ ਹੈ, ਕੋਈ ਤਰਸ ਨਹੀਂ ਕੀਤਾ ਜਾਊਗਾ। ਕਿਉਂਕਿ ਪੰਜਾਬ ਦੇ ਘਰਾਂ ਦੇ ਵਿੱਚ ਚਿੱਟਾ ਸੱਥਰ ਵਿਛਾਉਣ ਵਾਲਿਆਂ ਨੂੰ ਜਿਹੜਾ ਉਹਨਾਂ ਨੂੰ ਕਾਨੂੰਨ ਆਪਦੇ ਮੁਤਾਬਕ ਉਹਨਾਂ ਨੂੰ ਕੋਈ ਕਲੂ ਦਿੰਦਾ, ਕੋਈ ਛੋਟ ਦਿੰਦਾ, ਜ਼ਮਾਨਤ ਦਿੰਦਾ, ਉਹ ਕਾਨੂੰਨ ਦਾ ਸਾਡੇ ਵੱਲੋਂ ਵਕੀਲ ਵੱਡੇ ਹੋਣਗੇ, ਪਰ ਸਾਡੇ ਵੱਲੋਂ ਐਕਸ਼ਨ ਦੇ ਵਿੱਚ ਕੋਈ ਕਮੀ ਨਹੀਂ ਹੋਊਗੀ। ਬਿਲਕੁਲ ਨਪਿੰਦਰ, ਮੈਂ ਆਉਣ ਸਾਰ ਇਹੀ ਗੱਲ ਕਹੀ ਸੀ ਕਿ ਕਈ ਵਾਰੀ ਜਿਹੜੇ ਫੜਾਉਣ ਗਏ ਨੇ ਉਹ ਲੇਟ ਆਉਂਦੇ ਆ ਘਰੇ, ਤੇ ਜਿਹਨੂੰ ਫੜਾਉਣ ਗਏ ਨੇ ਉਹ ਪਹਿਲਾਂ ਘਰੇ ਆ ਜਾਂਦਾ। ਇਹਦਾ ਮਤਲਬ ਕਿਤੇ ਨਾ ਕਿਤੇ ਪੁਲਿਸ ਦੀ ਮਿਲੀ ਭੁਗਤ ਹੈ। ਆ ਜਿਹੜੀਆਂ ਹੁਣ ਕਹਿੰਦੇ ਆਪਾਂ 10,000 ਬਦਲੀਆਂ, ਇਹ ਉਹੀ ਹੋਇਆ ਔਰ ਰੀਸ਼ਫਲ ਵੀ ਵੱਡੇ ਪੱਧਰ ਤੇ ਹੋਇਆ ਔਰ ਹੋਇਆ ਦੂਰ ਦੂਰ ਹੋਇਆ, ਇਹ ਨਹੀਂ ਹੈਗਾ ਪੰਜ ਸੱਤ ਥਾਣਿਆਂ ਬਾਅਦ ਕਰ ਦਈਏ। ਤਾਂ ਜੇ ਕਿਸੇ ਮੁਨਸ਼ੀ ਨੇ, ਹੌਲਦਾਰ ਨੇ ਜਾਂ ਕਿਸੇ ਨੇ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਕਿ ਸਾਨੂੰ ਪਤਾ ਲੱਗਿਆ ਕਿ ਇਹਦੇ ਕਰਕੇ ਜਿਹੜਾ ਉਹ ਨਸ਼ੇ ਵਾਲਾ ਬਾਹਰ ਆ ਗਿਆ ਜਾਂ ਨਸ਼ੇ ਵਾਲਾ ਭੱਜ ਗਿਆ ਜਾਂ ਪਹਿਲਾਂ ਕੋਈ ਐਕਸ਼ਨ ਖਰਾਬ ਹੋ ਗਿਆ, ਤਾਂ ਉਹ ਤੇ ਵੀ ਸਖਤ ਕਾਰਵਾਈ ਕੀਤੀ। ਜੇ ਸਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਊਗੀ ਕਿ ਕੋਈ ਪੋਲੀਟੀਕਲ, ਮੈਂ ਤੁਹਾਨੂੰ ਦੱਸਿਆ, ਕੋਈ ਪ੍ਰਾਈਵੇਟ ਹੋਵੇ, ਸਰਕਾਰੀ ਹੋਵੇ, ਅਸੀਂ ਕੋਈ ਬਖਸ਼ਣਾ ਨਹੀਂ ਹੈਗਾ ਕਿ ਅਸੀਂ ਕਿਸੇ ਨਸ਼ੇ ਵੇਚਣ ਵਾਲੇ ਨੂੰ ਕੋਈ ਰਾਜਨੀਤਿਕ ਸ਼ਹਿ ਦਈਏ ਜਾਂ ਕੋਈ ਹੋਰ। ਪਹਿਲਾਂ ਉਹਨਾਂ ਨੂੰ ਸ਼ਹਿ ਮਿਲਦੀਆਂ ਰਹੀਆਂ ਨੇ, ਪਹਿਲਾਂ ਤਾਂ ਇਹ ਤਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ ਕਿ ਕੌਣ ਕੌਣ ਸ਼ਹਿ ਦਿੰਦੇ ਸੀ। ਪਰ ਹਾਂ, ਜਦੋਂ ਹੁਣ ਪੱਕੇ ਪੈਰੀ ਜਾਵਾਂਗੇ, ਉਹ ਥੱਲੋਂ ਲੈ ਕੇ ਉੱਪਰ ਤੱਕ ਦਾ ਜਿਹੜਾ ਸੈਗਮੈਂਟ ਜਿਹੜੇ ਨੇ ਉਹਨਾਂ 'ਚ ਗ੍ਰਿਫਤਾਰੀਆਂ ਹੁੰਦੀਆਂ ਜਾਣਗੀਆਂ, ਤਾਂ ਹੋ ਸਕਦਾ ਕਿ ਕਿਸੇ ਵੱਡੇ ਅਸਰਦਾਰ ਪੋਲੀਟੀਕਲ ਪਰਿਵਾਰ ਤੱਕ ਉਹਦੀਆਂ ਤਾਰਾਂ ਜਾਂਦੀਆਂ ਹੋਣ। ਪਰ ਪੰਜਾਬ ਦੇ, ਜਿਸ ਤਰ੍ਹਾਂ ਮੈਂ ਕਿਹਾ, ਪੰਜਾਬ ਦੇ ਵਿੱਚ ਨਸ਼ਾ ਜਾਂ ਨਸਲਕੁਸ਼ੀ ਕਹੂੰਗਾ ਮੈਂ ਇਹਨੂੰ, ਉਹ ਨਸਲਕੁਸ਼ੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ। ਅਸੀਂ ਬਹੁਤ ਸਾਰੇ ਰੀਹੈਬ ਸੈਂਟਰ ਖੋਲੇ ਨੇ, ਜਿਹਦੇ ਵਿੱਚ ਪਹਿਲਾਂ ਮੈਡੀਕਲ ਤੌਰ ਤੇ ਟਰੀਟ ਕੀਤਾ ਜਾਂਦਾ ਤੇ ਨਾਲ ਦੀ ਨਾਲ ਸਾਈਕੈਟ੍ਰਿਸਟ ਲੈ ਕੇ ਮਾਨਸਿਕ ਕਾਉਂਸਲਿੰਗ ਵੀ। ਕਈ ਵਾਰੀ ਇਹ ਬੱਚੇ ਸਮਝ ਲੈਂਦੇ ਨੇ ਕਿ ਸ਼ਾਇਦ ਅਸੀਂ ਸਮਾਜ ਦੇ ਵਿੱਚੋਂ ਕੱਟੇ ਗਏ, ਸਮਾਜ ਨੇ ਸਾਨੂੰ ਕੱਢਤਾ, ਤਾਂ ਉਹਨਾਂ ਨੂੰ ਵੀ ਵਾਪਸ ਲੈ ਕੇ ਆਉਣਾ ਕਾਉਂਸਲਿੰਗ ਰਾਹੀਂ। ਔਰ punjab police ਨੂੰ ਮੈਂ ਇਹ ਵੀ ਕਿਹਾ ਕਿ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਤੁਸੀਂ ਦੋਸ਼ੀ ਨਾ ਮੰਨੋ, ਉਹ ਤਾਂ ਮਰੀਜ਼ ਨੇ। ਮੈਂ ਤਾਂ ਉਹਨਾਂ ਨੂੰ ਐਡਿਕਟਡ ਕਹਿਣਾ ਵੀ ਚੰਗਾ ਨਹੀਂ ਲੱਗਦਾ, ਉਹ ਤਾਂ ਪੇਸ਼ੈਂਟ ਨੇ, ਉਹਨਾਂ ਨੂੰ ਤਾਂ ਹਸਪਤਾਲ ਲੈ ਕੇ ਜਾਣਾ ਚਾਹੀਦਾ, ਜੇਲ੍ਹ 'ਚ ਨਹੀਂ ਲੈ ਕੇ ਜਾਣਾ। ਅਸਲੀ ਉਹ ਨੇ ਜਿਹੜੇ ਉਹਨਾਂ ਨੂੰ ਦੇ ਕੇ ਗਏ ਨੇ ਨਸ਼ਾ, ਜਿਹੜੇ ਉਹਨਾਂ ਨੂੰ ਲੈ ਕੇ ਗਏ। ਸੋ ਇਹਨੂੰ ਅੱਜ ਇੰਨੇ ਵਧੀਆ ਪੱਧਰ ਤੇ ਐਕਸ਼ਨ ਹੋਣ ਲੱਗਿਆ। ਸਭ ਤੋਂ ਮੈਨੂੰ ਖੁਸ਼ੀ ਦੀ ਗੱਲ ਇਹ ਵੀ ਹੈ, ਬਹੁਤ ਸਾਰੇ ਪਿੰਡ ਜਿਹੜੇ ਨੇ ਜਿੱਥੇ ਨੌਜਵਾਨ ਸਭਾਵਾਂ ਬਣੀਆਂ ਹੋਈਆਂ ਨੇ, ਪਿੰਡਾਂ ਨੇ ਬਣਾਈਆਂ ਹੋਈਆਂ ਨੇ ਕਮੇਟੀਆਂ, ਉਹ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨ ਦੇ ਇਰਾਦੇ ਨਾਲ ਬਹੁਤ ਸਾਰਾ ਕੰਮ ਕਰ ਰਹੇ ਨੇ। ਦਿੱਕਤਾਂ ਇਹੀ ਨੇ ਕਿ punjab police ਤੇ ਉਹਨਾਂ ਦੇ ਵਿਚਾਲੇ ਕੋਈ ਨਾ ਕੋਈ ਨਾ ਇੱਕ ਅੱਧਾ ਕੋਈ ਇਹੋ ਜਿਹਾ ਆ ਜਾਂਦਾ ਸੀ ਜਿਹੜਾ ਸਾਰਾ ਕੁਝ ਕੰਮ ਖਤਮ ਨਿਬੇੜ ਦਿੰਦਾ ਸੀ, ਉਹਨਾਂ ਦੀ ਮਿਹਨਤ ਵੀ। ਪੰਜਾਬ, ਮੈਂ ਆਪਣੇ ਮੁੱਖ ਮੰਤਰੀ ਦੇ ਤੌਰ ਤੇ ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ ਕਿ ਜੇ ਕੋਈ ਪਿੰਡ, ਬਹੁਤ ਸਾਰੇ ਪਿੰਡ ਤਾਂ ਕਹਿਰ ਕਰ ਚੁੱਕੇ ਨੇ, ਕੋਈ ਹੋਰ ਪਿੰਡ ਵੀ ਸਾਡੇ ਕੋਲੇ ਆ ਕੇ ਸੰਪਰਕ ਕਰੋ, ਆਪਣੇ ਪਿੰਡ ਦੇ ਵਿੱਚ ਨਿਗਾਹ ਰੱਖੋ, ਜੇ ਕੋਈ ਨਸ਼ਾ ਵੇਚਣ ਆਉਂਦਾ ਸਾਨੂੰ ਦੱਸੋ, punjab police ਕਾਰਵਾਈ ਨਹੀਂ ਕਰਦੀ ਤਾਂ ਵੀ ਦੱਸੋ, ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਡਿਕਲੇਅਰ ਕਰੋ। ਪੰਜਾਬ ਸਰਕਾਰ ਵੱਲੋਂ ਤੁਹਾਡੇ ਪਿੰਡ 'ਚ ਨੌਜਵਾਨ ਮੁੰਡਿਆਂ ਨੂੰ ਬਿਜ਼ੀ ਰੱਖਣ ਲਈ, ਉਹਨਾਂ ਨੂੰ ਉਹਨਾਂ ਦੀ ਤਰੱਕੀ ਲਈ ਕੀ ਕਰਨਾ ਹੈ, ਸਟੇਡੀਅਮ ਚਾਹੀਦਾ ਸਟੇਡੀਅਮ ਮਿਲੂਗਾ, ਹਸਪਤਾਲ ਚਾਹੀਦਾ ਹਸਪਤਾਲ ਮਿਲੂਗਾ, ਸਕੂਲ ਅਪਗ੍ਰੇਡ ਕਰਨਾ ਹੈ 8ਵੀਂ ਦਾ ਜੀ 12ਵੀਂ ਦਾ ਕਰ ਦੋ, ਕਰ ਦਾਂਗੇ। ਮਤਲਬ ਮੇਰਾ ਇਹ ਕਿ ਜਦੋਂ ਡੀ ਐਡਿਕਸ਼ਨ ਸੈਂਟਰ 'ਚ ਆ ਗਏ ਤਾਂ ਉਹਨਾਂ ਨੂੰ ਟ੍ਰੀਟਮੈਂਟ ਦੇ ਨਾਲ ਨਾਲ ਕੰਮ ਵੀ ਦੇਣਾ ਪਊਗਾ। ਜੇ ਉਹਨੂੰ 3-4 ਮਹੀਨੇ ਵਿਹਲੇ ਰਹਿ ਲਏ, ਫਿਰ ਉਹ ਉਧਰ ਹੀ ਵਾਪਸ ਉਸੇ ਸੰਗਤ ਚਲੇ ਜਾਣਗੇ, ਕਿਉਂਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਪੰਜਾਬੀ ਦੀ ਕਹਾਵਤ ਹੈ। ਸੋ ਅਸੀਂ ਉਹਨਾਂ ਨੂੰ ਕੰਮ ਵੀ ਨਾਲ ਨਾਲ ਦੇਵਾਂਗੇ ਤਾਂ ਕਿ ਉਹ ਆਪਣੇ ਕੰਮ ਲੱਗ ਜਾਣ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਵਾਪਸ ਜਿਹੜੀ ਹੈ ਮੇਨ ਟਰੈਕ ਤੇ ਆ ਜਾਏ। ਪਤਾ ਕੀ ਹੈ ਜੀ, ਉਹਨਾਂ ਕੋਲੇ ਹੋਰ ਕੋਈ ਮੁੱਦਾ ਹੀ ਨਹੀਂਗਾ। ਹੁਣ ਦੱਸੋ ਕੀ ਕਰੀਏ? ਉਹ ਤਾਂ ਕਹਿੰਦੇ ਜੀ ਜਿਹੜਾ ਭਗਵੰਤ ਮਾਨ Jalandhar ਜਿਹੜਾ ਕਿਰਾਏ ਤੇ ਘਰ ਲੈ ਲਿਆ। ਮੈਂ ਕਦੇ ਲੈ ਲਿਆ ਜੀ? ਹਜੇ ਤਾਂ ਮੈਂ ਘਰ ਲਿਆ ਨਹੀਂ Jalandhar ਕਿਰਾਏ ਤੇ। ਜੇ ਲੈ ਵੀ ਲਿਆ, ਮੈਂ ਦੱਸ ਦੂੰਗਾ ਤੁਹਾਨੂੰ। Jalandhar ਕਿਰਾਏ ਤੇ ਘਰ ਲੈ ਲਿਆ ਕਿਉਂਕਿ ਇਸ ਘਰ ਚੋਂ ਭਗਵੰਤ ਮਾਨ ਨੂੰ ਕੱਢਿਆ ਜਾਊਗਾ ਹੁਣ, ਤਾਂ ਕਰਕੇ। ਮੈਂ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ, ਉਹ ਤੁਹਾਡੇ ਕਿੰਨੇ ਘਰ ਹੋ ਗਏ ਹੁਣ ਤੱਕ? ਪਹਿਲਾਂ ਤੁਸੀਂ ਫਿਰੋਜ਼ਪੁਰ ਤੋਂ ਕੱਢੇ, ਤੁਸੀਂ ਘਰ ਗੁਰਦਾਸਪੁਰ ਲੈ ਲਿਆ। ਬਾਅਦ 'ਚ ਗੁਰਦਾਸਪੁਰ ਵਾਲਿਆਂ ਨੇ ਤੁਹਾਨੂੰ ਕੱਢਤਾ, ਤੁਸੀਂ ਘਰ ਪੰਜਾਬ ਦੇ ਪੰਚਕੂਲੇ ਲੈ ਲਿਆ। ਤਾਂ ਤੁਹਾਨੂੰ ਲੱਗਿਆ ਵੀ ਮੈਨੂੰ ਮੁੱਖ ਮੰਤਰੀ ਬਣਾਉਣਗੇ ਹੁਣ, ਉਹ ਘਰ ਚੰਨੀ ਨੂੰ ਦੇਤਾ ਜੀ। ਤੁਸੀਂ ਫਿਰ ਬੀਜੇਪੀ ਵਾਲੇ ਪਾਸੇ ਘਰ ਲੈ ਲਿਆ। ਉੱਥੇ ਤੁਹਾਨੂੰ ਲੱਗਿਆ ਵੀ ਚਲ ਹੁਣ ਸ਼ਾਇਦ ਦਿੱਲੀ ਘਰ ਮਿਲੂਗਾ ਮੰਤਰੀ ਵਾਲਾ, ਉਹ ਬਿੱਟੂ ਨੂੰ ਦੇਤਾ ਜੀ। ਤੁਸੀਂ ਪਹਿਲਾਂ ਆਪਣੇ ਘਰ ਗਿਣ ਲਓ ਕਿਰਪਾ ਕਰਕੇ, ਮੇਰੇ ਘਰ ਦੀ ਫਿਕਰ ਨਾ ਕਰੋ, ਸਾਰਾ ਪੰਜਾਬ ਹੀ ਮੇਰਾ ਘਰ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਬੇਹੂਦੀਆਂ, ਇਹ ਤੋਂ ਪਹਿਲਾਂ ਵੀ ਤਿੰਨ ਚਾਰ ਵਾਰੀ ਇਦਾਂ ਕਰਾ ਚੁੱਕੇ ਨੇ ਉਹ। ਇੱਕ ਵਾਰੀ ਕਹਤਾ ਕਿ ਕੇਜਰੀਵਾਲ ਤੇ ਭਗਵੰਤ ਮਾਨ ਨੇ ਝਾਕੀਆਂ ਤੇ ਆਪਣੀ ਫੋਟੋ ਲਾ ਲਈ ਸੀ, ਜਦੋਂ ਮੈਂ ਕਿਹਾ ਸੀਗਾ ਮੈਂ ਰਾਜਨੀਤੀ ਛੱਡ ਦੂੰਗਾ, ਲੈ ਕਿਸੇ ਡਿਜ਼ਾਈਨ 'ਚ ਦਿਖਾ ਦਿਓ। ਬਾਅਦ 'ਚ ਜਦੋਂ ਪਾਰਟੀ ਵੀ ਮੁੱਕਰ ਗਈ, ਫਿਰ ਚੁੱਪ ਕਰਕੇ ਬਹਿ ਗਏ। ਸੋ ਮੈਨੂੰ ਨਹੀਂ ਲੱਗਦਾ ਕਿ ਜਾਖੜ ਸਾਹਿਬ ਜਿਹੜੇ ਨੇ ਉਹ, ਮੈਂ ਤਾਂ ਬਹੁਤ ਸਿਆਣਾ ਪੋਲੀਟੀਸ਼ੀਅਨ ਉਹਨਾਂ ਨੂੰ ਮੰਨਦਾ ਸੀ, ਪਰ ਜਿਸ ਤਰ੍ਹਾਂ ਦੇ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ, ਉਹ ਕਿਸੇ ਨਾ ਕਿਸੇ ਫਰਸਟ੍ਰੇਸ਼ਨ 'ਚ ਨੇ, ਜਾਂ ਤਾਂ ਉਹਨਾਂ ਦੀ ਕੋਈ ਇੱਛਾ ਨਹੀਂ ਪੂਰੀ ਹੋ ਰਹੀ, ਜਾਂ ਉਹਨਾਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਪਤਾ ਨਹੀਂ ਕਿਉਂ ਇਦਾਂ ਦਾ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ ਕਿ ਆ ਐਂ ਕਰਤਾ, ਇਹਨੂੰ ਐਂ ਨਾ ਕਰੀ, ਉਹਨਾਂ। ਪੰਜਾਬ ਸਰਕਾਰ ਸੱਚੀ, ਪੂਰੀ ਸੱਚੀ ਭਾਵਨਾ ਨਾਲ ਕੰਮ ਕਰ ਰਹੀ ਹੈ। ਬਿਲਕੁਲ ਨਹੀਂ, ਬਿਲਕੁਲ ਨਹੀਂ। ਜਿਨ੍ਹਾਂ ਨੇ ਹੁਣ ਇੱਕ ਦੋ ਪੁਲਿਸ ਵਾਲੇ ਫੜੇ ਨੇ, ਜਿਨ੍ਹਾਂ ਨੇ 102 ਬੰਦਿਆਂ ਤੋਂ 25-25 ਹਜ਼ਾਰ ਰੁਪਇਆ ਪਰ ਨੌਕਰੀ ਕਹਿ ਕੇ 26,02,926 ਰੁਪਏ ਆਪਦੇ ਖਾਤਿਆਂ 'ਚ ਪਵਾਏ। ਕਿਸੇ ਦਾ ਨਾਮ ਪਤਾ ਤੁਹਾਨੂੰ? ਉਹਨਾਂ ਦਾ ਫੋਨ ਇੱਥੇ ਆਇਆ ਸੀਗਾ, ਐਂਟੀ ਕਰਪਸ਼ਨ ਹੈਲਪ ਸੈਂਟਰ ਹੈ ਜਿਹੜਾ, 9501200200। ਮੈਂ ਫੇਰ ਰਿਪੀਟ ਕਰ ਦਿੰਦਾ, 9501200200। ਇੱਥੇ ਫੋਨ ਕਰੋ ਜਾਂ ਸਾਡੇ ਪੋਰਟਲ ਤੇ ਫੋਨ ਕਰੋ ਜਾਂ ਵਿਜੀਲੈਂਸ ਨੂੰ ਦੱਸੋ। ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਬਿਲਕੁਲ ਗੁਪਤ ਰੱਖੀ ਜਾਊਗੀ। ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ 'ਚ ਤੁਸੀਂ ਕਿਸੇ ਤਰ੍ਹਾਂ ਦਾ ਵੀ ਯੋਗਦਾਨ ਪਾ ਸਕਦੇ ਹੋ। ਤੁਸੀਂ ਇਹ ਵੀ ਦੱਸ ਸਕਦੇ ਹੋ ਮੈਨੂੰ ਸ਼ੱਕ ਹੈ ਕਿ ਇੱਥੇ ਨਸ਼ਾ ਵਿਕਦਾ ਹੈ। ਸ਼ੱਕ ਵੀ ਸ਼ਾਇਦ ਤੁਹਾਨੂੰ ਨਾ ਕਨਫਰਮ ਹੋਵੇ ਕਿਸੇ ਨੂੰ, ਉਹ ਦੱਸ ਜੋ, ਤੁਹਾਡਾ ਕੋਈ ਨਾਂ ਨਹੀਂ ਆਊਗਾ। ਅਸੀਂ ਉਹ ਸ਼ੱਕ ਨੂੰ ਕਲੀਅਰ ਕਰਾਂਗੇ ਕਿ ਇੱਥੇ ਸ਼ੱਕ ਕਿਉਂ ਪਿਆ। ਜੇ ਧੂੰਆਂ ਹੈ ਤਾਂਹੀਓ ਅੱਗ ਹੁੰਦੀ ਹੈ ਨਾ, ਜੇ ਅੱਗ ਹੈ ਤਾਂਹੀਓ ਧੂੰਆਂ ਹੁੰਦਾ ਹੈ। ਸੋ ਇਸ ਕਰਕੇ ਇਸ ਮਾਮਲੇ 'ਚ ਸਾਡੇ ਵੱਲੋਂ ਕੋਈ ਕਿਸੇ ਨਾਲ ਮਿੱਤਰਤਾ ਨਹੀਂ, ਕੋਈ ਸਾਡਾ ਸਕਾ ਨਹੀਂ, ਕੋਈ punjab ਲਈ ਸਾਡਾ ਕੋਈ ਕਿਸੇ ਨਾਲ ਸਾਡੀ ਯਾਰੀ ਦੋਸਤੀ ਨਹੀਂ। punjab ਤੋਂ ਵੱਧ ਪਿਆਰ ਅਸੀਂ ਕਿਸੇ ਨੂੰ ਨਹੀਂ ਕਰਦੇ ਔਰ ਮੇਰੇ ਲਈ punjab ਤੋਂ ਵੱਧ ਕੋਈ ਸਕਾ ਨਹੀਂ। ਮੈਂ punjab ਦੇ ਨਾਲ ਆ। ਮੇਰੀ ਦਿਲ ਦੀ ਕੱਲੀ ਕੱਲੀ ਧੜਕਣ, ਮੇਰੇ ਖੂਨ ਦਾ ਕੱਲਾ ਕੱਲਾ ਕਤਰਾ ਤੇ ਮੇਰਾ ਕੱਲਾ ਕੱਲਾ ਸਾਹ punjab ਲਈ ਹਾਜ਼ਰ ਹੈ ਜੀ।